ਕੋ ਤਾਂ ਕਿਆਂ ਤਾਂ ਵਿੰਗੇ ਟੇਡੇ ਤਰੀਕੇ ਪਰਚੇ ਦੀਆਂ ਆਉਂਦੀਆਂ ਵੀ ਪਰਚਾ ਦੇ ਦਾਂਗੇ ਪਰ ਮੈਂ ਆਪਣੀ ਇੱਕ ਬੇਨਤੀ ਐਮਸੀ ਸਾਹਿਬਾਨ ਨੂੰ ਕਰਨੀ ਚਾਹੁੰਦਾ ਜਿਹੜੇ ਫੋਟੋਆਂ ਖਿੱਚ ਕੇ ਕੱਲ ਵੀ 18 ਮੰਨਿਆਂ ਨੇ ਪਾਈ ਹੋਈ ਸੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸ਼ਹਿਰ ਦੀ ਤਰਫੋਂ ਸਾਰੀ ਪਾਰਟੀਆਂ ਦੀ ਤਰਫੋਂ ਵੀ ਤੁਸੀਂ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ ਤੁਸੀਂ ਮਿਸਗਾਈਡ ਕਰਕੇ ਇਹ ਤੱਕਾ ਨਾ ਕਰਵਾਓ ਆਪਾਂ ਇਸੇ ਸ਼ਹਿਰ 'ਚ ਰਹਿਣਾ ਪਤਾ ਨਹੀਂ ਕਿਹੜੇ ਲੀਡਰ ਨੇ ਇਥੋਂ ਚੋਣ ਲੜਨੀ ਜਾਂ ਨਹੀਂ ਲੜਨੀ ਪਤਾ ਨਹੀਂ ਉਹਨੇ ਲੜਨੀ ਹੈ ਜਾਂ ਕਿਤੇ ਹੋਰ ਪਾਸੇ ਜਾ ਕੇ ਲੜਨੀ ਪਰ ਆਪਾਂ ਇਸ ਸ਼ਹਿਰ 'ਚ ਰਹਿਣਾ ਹੈ ਤੋਂ ਬੇਨਤੀ ਹੈ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ ਤੁਹਾਡੇ ਕੋਲ ਬਹੁਤ ਹੈਗਾ ਕੋਈ ਇੱਕ ਕਾਨੂੰਨ ਦੇ ਮੁਤਾਬਕ ਪ੍ਰਕਿਰਿਆ ਤੁਸੀਂ ਏਜੰਡਾ ਨਿਕਲ ਗਿਆ ਤੁਸੀਂ ਕਰ ਲਿਓ ਪਰ ਆ ਜੋ ਕਰ ਰਹੇ ਆ ਤਾਂ ਕੱਤੀ ਪੁਲਿਸ ਦੇ ਦਰਵਾਜ਼ੇ ਥੱਲੇ ਅਲੱਗ-ਅਲੱਗ ਤਰੀਕੇ ਤੋਂ ਉਹ ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਇਹ ਸ਼ਹਿਰ ਦਾ ਮਾਹੌਲ ਨਾ ਖਰਾਬ ਕਰਿਓ ਹਰ ਬੰਦਾ ਚਾਹ ਹਰ ਨਾਗਰਿਕ ਦਾ ਹਰ ਬੰਦੇ ਨੂੰ ਪਤਾ ਹੈ ਵੀ ਪਹਿਲਾਂ ਕੀ ਹੋਇਆ ਕਿਆ ਕੁਛ ਹੋ ਕੇ ਤੁਸੀਂ ਪਹਿਲਾ ਮੁਕਰੇ ਦਾਊ ਸਾਹਿਬ ਸਾਡਾ ਜੋ ਬਹੁਤ ਇੱਤੇ ਸਾਡੇ ਛੇਰ ਦੇ ਜਿਹੜੇ ਮੰਨਦੇ ਨੇ ਵੀ ਬਹੁਤ ਧਾਰਮਿਕ ਨੁਕਸਾਨ ਕਰਦੇ ਵੀ ਨੇ ਤੁਸੀਂ ਉਹਨਾਂ ਦੀਆਂ ਸਵਾਂ ਖਾ ਕੇ ਮੁਕਰੇ ਮੁਕਰੋ ਕੋਈ ਨਹੀਂ ਉਹਦਾ ਪ੍ਰਮਾਤਮਾ ਕਹਿੰਦੇ ਜਿੱਮੇ ਹਿਸਾਬ ਹੈ ਤੁਹਾਡਾ ਸਭ ਦਾ ਹੋਊਗਾ ਪਰ ਗੱਲ ਇਹ ਹੈ ਵੀ ਤੁਸੀਂ ਆਹ ਕੰਮ ਹੁਣ ਨਮਾ ਜਿਹੜਾ ਕਰਨ ਲੱਗੇ ਆ ਇਹ ਨਾ ਕਰਿਓ ਅਜ ਤੱਕ ਸਾਡੀ ਛੇਰ ਵੀ ਇਹ ਸਿਆਖ ਨਹੀਂ ਰਹੀ ਵੀ ਕੁੱਝ ਤੇ ਪਰਚੇ ਦਿੱਤੇ ਜਾਂ ਕੁਛ ਦਿੱਤਾ ਉਹ ਅਜ ਤੱਕ ਠੀਕ ਰਿਹਾ ਪਰ ਹੁਣ ਆ ਨਮਾ ਜਿਹੜਾ ਕੰਮ ਜਦੋਂ ਆਮ ਆਦੀ ਪਾਰਟੀ ਦੀ ਸਰਕਾਰ ਬਣੀ ਹੈ ਤਦ ਤੋਂ ਲਗਾਤਾਰ ਆਮ ਆਦੀ ਪਾਰਟੀ ਪ੍ਰਸ਼ਾਸਨ ਦੀ ਪੁਲਿਸ ਦੀ ਗੁਰਵਤੋਂ ਕਰਕੇ ਸੱਤਾ ਚਕਾਵੇਂ ਰਹਿਣ ਦੀ ਕੋਸ਼ਿਸ਼ ਕਰਦੀ ਪਿਛਲੇ ਸਾਲ ਜਿਹੜੀ ਪੰਚਾਇਤ ਚੋਣਾਂ ਹੋਈਆਂ ਉਹਨਾਂ ਪੰਚਾਇਤ ਚੋਣਾਂ ਦੇ ਅੰਦਰ ਸਰਸਮਤੀ ਨਾਤੇ ਜੋ ਟੱਕਾ ਹੋਇਆ ਜੋ ਮਾਰਕਾਈ ਕੋਈ ਉਹ ਖਵਾਨਾ ਚ ਨਹੀਂ ਹੈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਕੇ ਪਿੰਡ ਪਿੰਡ ਦੀ ਗੱਲ ਕਰੀਏ ਸਾਹਮਣੇ ਹੈ ਜੀ ਔਰ ਕੁਝ ਆਮ ਆਦੀ ਪਾਰਟੀ ਦੇ ਐਮਐਲਏ ਨੇ ਵੀ ਦੋਸ਼ ਲਾ ਰਹੇ ਹੈ ਕਿ ਪੁਲਿਸ ਦੇ ਤੰਤੇ ਅ ਪ੍ਰਸ਼ਾਸਨ ਦੇ ਦਮ ਤੇ ਸਰਕਾਰ ਬਲਾਨਦੀ ਕੋਸ਼ਿਸ਼ ਕਰ ਰਹੀ ਆ ਆਮਾਦੀ ਪਾਰਟੀ ਠੀਕ ਹੈ ਪ੍ਰਸ਼ਾਸਨ ਤੁਹਾਡੇ ਨਾਲ ਹੈ ਠੀਕ ਹੈ ਪੁਲਿਸ ਸਟੰਟਰ ਤੁਹਾਡੇ ਨਾਲ ਹੈ ਇਹ ਟੱਕਾਸ਼ਾਈ ਕਰ ਸਕਦੇ ਹੋ ਤੁਸੀਂ ਖਰਚ ਵੀ ਕਰ ਸਕਦੇ ਹੋ ਤੁਸੀਂ ਨਿਆਂ ਗੌਣ ਟੱਕਾਸ਼ਾਈ ਕਰਨ ਦੀ ਕੋਸ਼ਿਸ਼ ਕੀਤੀ ਕੋ ਸੈਂਸਰ ਤੋਂ ਜਾਂਦੇ ਸੇ ਅਕਾਲੀ ਦਲ ਅਕਾਲੀ ਦਲ ਪਾਪ ਪਾ ਕਾਂਗਰਸ ਆਮ ਆਦੀ ਪਾਰਟੀ ਦੇ ਲੋਕ ਇਕੱਠਾ ਕਰਾ ਕੇ ਤੇਰੀ ਚੱਕਰ ਕਿਤਾ ਚੰਡੇੜੀ ਤੇ ਅਗੇ ਬੀਜੇਪੀ ਅਕਾਲੀ ਦਲ ਕਾਂਗਰਸ ਇਹ ਸਾਰੇ ਸਾਂਝੇ ਤੌਰ ਤੇ ਖੜੇ ਹੋਗੇ ਅੱਜ ਤੱਕੜੇ ਧੱਕਾ ਕਰ ਰਹੇ ਹੋ ਐਸੇ ਵੀ ਸਾਂਝੇ ਤੌਰ ਤੇ ਖੜੇ ਆ ਤੇ ਜੇ ਧੱਕਾ ਅੱਗੇ ਵਧਾਓਗੇ ਠੀਕ ਹੈ ਅੱਜ ਕਰਨੇ ਪ੍ਰਦਰਸ਼ਨ ਕਰਾਂਗੇ ਆਪਣੀ ਕਾਲੀ ਯਾਦ ਰੱਖੋ ਜੇ ਤੁਸੀਂ 2027 ਦੀ ਚੋਣਾਂ ਦੀ ਗੱਲ ਕਰੋਗੇ ਉੱਥੇ ਆ ਕੇ ਆਮ ਆਦਮੀ ਪਾਰਟੀ ਸਿੰਗਲ ਸੇ ਰਹੇਗੀ ਜਾਂ ਤਾਂ ਨੌਂ ਸਿੱਟਾ ਰਹਿਣਗੀਆਂ ਜਾਂ ਦੋ ਸਿੱਟਾ ਤੇ ਆ ਕੇ ਨਿਖਾਣਵਾ ਹੋ ਜਾਏਗਾ ਮੇਰੀ ਵਾਰਨਿੰਗ ਹੈ ਮੇਰੀ ਪੰਜਾਬ ਪੁਲਿਸ ਤੇ ਅਫਸਰਾਂ ਨੂੰ ਵਾਰਨਿੰਗ ਹੈ ਐਸ ਐਚਓ ਨੂੰ ਵਾਰਨਿੰਗ ਹੈ ਡੀ ਐਸ ਪੀ ਨੂੰ ਵਾਰਨਿੰਗ ਹੈ ਇਹ ਜਿਹੜੇ ਸੀਆਈਡੀ ਦੇ ਮੁਲਾਜ਼ਮ ਘਰ ਜਾ ਰਹੇ ਇਹਨਾਂ ਨੂੰ ਵਾਰਨਿੰਗ ਹੈ ਸ਼ਕਲਾ ਤੁਹਾਡੀ ਸਾਡੇ ਕੋਲ ਨੇ ਸੀਸੀਟੀਵੀ ਕੈਮ ਰਿਕਾਰਡਿੰਗ ਸਾਡੇ ਕੋਲ ਨਾਲ ਫੇਰ ਤਾਂ ਕਹੋ ਤੇ ਸਾਡੀ ਸਰਕਾਰ ਬਣ ਗਈ ਸੜਕਾਂ ਤੇ ਨਾ ਕੱਢਿਓ ਕੀ ਉਹਨਾਂ ਤੇ ਰਾਸ਼ਟ੍ਰਣ ਕਰਨਾ ਪਿਆ ਅਸੀਂ ਫੇਰ ਡਿਊਟੀ ਤੋਂ ਬਾਅਦ ਘਰੇ ਜਾ ਕੇ ਅਸਲ ਵਿੱਚ ਕੰਮ ਕੀਤਾ ਉਹਨ ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹ ਨਗਰ ਕੌਂਸਲ ਦੀ ਪ੍ਰਧਾਨਗੀ ਨੂੰ ਲੈ ਕੇ ਆ ਜੋ ਕਿ 4 ਸਾਲ ਪਹਿਲਾਂ ਸਾਡੇ ਇੱਥੇ ਜਸਪ੍ਰੀਤ ਕੌਰ ਲੌਂਗਰੀਆਂ ਨੂੰ ਪ੍ਰਧਾਨ ਬਣਾਇਆ ਸੀ ਹੁਣ ਇਹ ਨੋ ਕੰਫੀਡੈਂਸ ਦਾ ਜਿਹੜਾ ਮਤਾ ਲੈ ਕੇ ਆਏ ਨੇ ਚਲੋ ਇਹ ਇੱਕ ਕਾਨੂੰਨੀ ਪ੍ਰਕਿਰਿਆ ਹੈ ਅਸੀਂ ਕਹਿੰਦੇ ਜੀ ਸਰ ਕੇ ਠੀਕ ਹੈ ਜੇ ਤੁਹਾਡੇ ਕੋਲ ਬਹੁਤ ਮਤ ਹੈਗਾ ਤੁਸੀਂ ਪ੍ਰਧਾਨ ਨੂੰ ਉਤਾਰਨਾ ਚਾਹੁੰਦੇ ਉਤਾਰੋ ਜੀ ਸਰ ਕੇ ਉਤਾਰੋ ਪਰ ੱੱਕਾ ਕਰਕੇ ਨਾ ਤਾਰੂੰ ਹੁਣ ਹੋ ਕੀ ਰਿਹਾ ਵੀ ਜਿਹੜੇ ਕਾਉਂਸਲਰ ਇਹਨਾਂ ਦੇ ਨਾਲ ਨਹੀਂ ਉਹਨਾਂ ਦੇ ਘਰਾਂ ਦੇ ਉੱਤੇ ਪੁਲਿਸ ਭੇਜ ਕੇ ਦਬਾਅ ਬਣਾਇਆ ਜਾ ਰਿਹਾ ਸਾਡੇ ਕੋਲ ਸਾਰੀਆਂ ਵੀਡੀਓ ਸਾਡੇ ਕੋਲ ਨੇ ਆਪਣੇ ਗੁਜਰਾਲ ਸਾਥ ਸਾਡੇ ਐਮਸੀ ਨੇ ਉਹਨਾਂ ਦੀ ਵਾਈਫ ਉਹਨਾਂ ਦੇ ਘਰੇ ਪੁਲਿਸ ਭੇਜੀ ਜੋਨੀ ਰਾਣਾ ਜੀ ਦੇ ਘਰੇ ਭੇਜੀ ਕੱਲ ਕਮਲਕਿਸ਼ੋਰ ਕਾਲਾ ਜੀ ਵੀ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਗਏ ਨੇ ਉਹਨਾਂ ਦੇ ਵੀ ਘਰੇ ਭੇਜੀ ਸੋ ਇਹ ਬਹੁਤ ਜਿਹੜਾ ਮਤਲਬ ਦਬਾਵੀਂ ਰਾਜਨੀਤੀ ਜਿਹੜੀ ਹੋ ਰਹੀ ਹੈ ਅਸੀਂ ਕਹਿੰਦੇ ਅਗਰ ਤੁਹਾਡੇ ਕੋਲ ਤੁਸੀਂ ਫੋਟੋਆਂ ਪਾ ਰਹੇ ਆਂ ਵੀ ਸਾਡੇ ਕੋਲ 18 ਬੰਦੇ ਨੇ ਜੋ ਕਿ ਪ੍ਰਧਾਨ ਨੂੰ ਨੂੰ ਉਤਾਰਨ ਲਈ 18 ਦੀ ਲੋੜ ਹੈ 18 ਹੀ ਕਹਿੰਦੇ ਸਾਡੇ ਕੋਲ ਨੇ ਜਦੋਂ 18 ਤੁਹਾਡੇ ਕੋਲ ਨੇ ਤੇ ਫਿਰ ਬਾਕੀ ਤੇ ਕਿਉਂ ਦਬਾਇਆ ਦਬਾਵਾ ਬਣਾਇਆ ਜਾ ਰਿਹਾ ਤੇ ਜਾਂ ਤਾਂ ਦੇਖੋ ਤੁਹਾਡੇ ਕੋਲ ਬੰਦੇ ਘੱਟ ਨੇ ਜਾਂ ਤੁਹਾਨੂੰ ਆਪਣੇ ਬੰਦਿਆਂ ਤੇ ਵਿਸ਼ਵਾਸ ਨਹੀਂ ਤੋ ਇਸ ਕਰਕੇ ਜਿਹੜੀ ਦਬਾ ਦੀ ਰਾਜਨੀਤੀ ਆ ਉਹਦੇ ਸਬੰਧ ਚ ਅਸੀਂ ਇਹ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਜਿਦੇ ਸਾਡੇ ਐਨ ਕੇ ਸ਼ਰਮਾ ਜੀ ਬਨੀਰ ਜੋਸ਼ੀ ਜੀ ਆ ਪ੍ਰਮੇਂਦਰ ਸੋਹਣਾ ਜੀ ਕਾਲੇਵਾਲ ਸਾਹਿਬ ਰਵਿੰਦਰ ਖੇੜਾ ਜੀ ਅਸੀਂ ਸਾਰੇ ਆਏ ਆ ਸੋ ਅਸੀਂ ਇਹੀ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਵੀ ਵੀ ਜਿਹੜੀ ਦਬਾ ਦੀ ਰਾਜਨੀਤੀ ਆ ਤੁਸੀਂ ਉਹ ਨਾ ਬਣਾਓ ਠੀਕ ਆ ਉਹਨਾਂ ਕੋਲ ਬਹੁਮਤ ਹੈਗਾ ਪ੍ਰਧਾਨ ਤਾਰਨਾ ਉਤਾਰਨ ਉਹ ਇੱਕ ਕਾਨੂੰਨ ਦਾ ਇੱਕ ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਆ ਉਹ ਕਰਨ ਪੂਰਾ ਸੋ ਇਹੀ ਅਸੀਂ ਜਿਹੜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਸ ਲਈ ਅਸੀਂ ਜਿਹੜੀ ਇਹ ਕਰ ਰਹੇ ਹਾਂ ਜੀ ਸਰ 16 ਪੰਜ ਦੀ ਮੀਟਿੰਗ ਫਿਕਸ ਕੀਤੀ ਮੈਡਮ ਨੇ ਕੀ ਕਹਾਂਗੇ ਹਾਂ ਠੀਕ ਹੈ ਉਹਨਾਂ ਨੇ ਅੱਜ ਏਜੰਡਾ ਕੱਢਿਆ ਜੀ 16 5 ਦਾ ਜੇ 16 5 ਨੂੰ ਇਹਨਾਂ ਦੇ ਕੋਲ ਅ ਅਗਰ ਆਪਣੇ 18 ਹੈਗੇ ਨੇ ਐਮਸੀ ਹੈਗੇ ਨੇ ਠੀਕ ਹੈ ਪਰ ਆਨ ਨੂੰ ਰੱਦ ਸਕਦੇ ਨੇ ਅਨ ਸ਼ਰਵ ਤੁਸੀਂ ਕੀ ਕਹਿਣਾ ਚਾਹੁੰਦੇ ਏਦੇ ਬਾਰੇ ਭਾਈ ਜਿੱਲ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਨਾ ਜੀ ਐਕਟਲੀ ਬਨੋੜ ਮਿਊਸਿਪਲ ਕਾਉਂਸਲ ਦੀ ਡਿਵੈਲਪਮੈਂਟ ਵਾਸਤੇ ਸਾਰੀਆਂ ਪਾਰਟੀਆਂ ਦੇ ਕਾਉਂਸਲਰ ਰਲ ਕੇ ਇੱਥੇ ਖਰੜ ਦੇ ਅੰਦਰ ਸਾਰੀ ਖਰੜ ਦੇ ਅੰਦਰ ਪ੍ਰਧਾਨ ਜਿਹੜਾ ਬਣਾਇਆ ਸੀਗਾ ਜਿਸ ਤਰ੍ਹਾਂ ਗਿੱਲ ਸਾਹਿਬ ਨੇ ਦੱਸਿਆ ਤਾਂ ਕਿ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਜਿਹੜੀ ਨਾ ਉਹ ਕਰਵਾਈ ਜਾ ਸਕੇ ਔਰ ਸਰਕਾਰ ਦਾ ਫਰਜ਼ ਹੁੰਦਾ ਕਿ ਜਿਹੜੀ ਵੀ ਕਾਉਂਸਲ ਬਣੀ ਹੋ ਉਹਦੇ ਨਾਲ ਰਲ ਕੇ ਸ਼ਹਿਰ ਦੀ ਪ੍ਰੋਪਰ ਡਿਵੈਲਪਮੈਂਟ ਕਰੇ ਇਹਨਾਂ ਨੇ ਜੱਦ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਥੇ ਬਣਿਆ ਸ਼ਹਿਰ ਦੀ ਡਿਵੈਲਪਮੈਂਟ ਤੇ ਰੋੜੇ ਟਕਾਏ ਚੱਲਦੇ ਹੋਏ ਕੰਮ ਬੰਦ ਕਰਵਾਏ ਹੁਣ ਵੀ ਆ ਜਿਹੜੀ 18 ਵਾਲੀ ਗੱਲ ਕਰ ਰਹੇ ਆ ਨਾ ਜੀ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹਨਾਂ ਕੋਲ 15 ਐਮਸੀ ਵੀ ਨਹੀਂ ਹੈ ਸਿਰਫ ਪੁਲਿਸ ਤੋਂ ਦਬਕੇ ਮਰਵਾ ਕੇ ਕਦੇ ਡੀਐਸਪੀ ਕਿਸੇ ਦੇ ਘਰ ਬੜ ਜਾਂਦਾ ਆ ਕਦੇ ਐਸਐਚਓ ਘਰ ਬੜ ਜਾਂਦਾ ਹੈਗਾ ਮਤਲਬ ਪੁਲਿਸ ਦੇ ਸਿਰ ਤੇ ਗੁੰਡਾਗਰਦੀ ਕਰਕੇ ਪ੍ਰਧਾਨ ਦੇ ਅਗੇਂਸਟ ਨੋ ਕੰਫੀਡੈਂਸ ਮੋਸ਼ਨ ਆ ਜਿਹੜਾ ਉਹ ਇਹ ਪਾਣਾ ਜਾਂਦੇ ਆ ਜਿਹੜੀ ਕਿ ਨੰਗੀ ਚਿੱਟੀ ਗੁੰਡਾ ਗੱਦੀ ਇਹ ਜਾ ਕਰਨਾ ਨਹੀਂ ਚਾਹੀਦਾ ਔਰ ਵੈਸੇ ਵੀ ਚਲੋ ਸਾਡੇ ਤਾਂ ਹਲਕੇ ਦੀ ਨੂੰਹ ਆ ਬੇਬੀ ਉਹਨਾਂ ਚਾਹੀਦੇ ਨਹੀਂ 5-7 ਮਹੀਨਿਆਂ ਦੀ ਇਹ ਸਰਕਾਰ ਰਹਿ ਗਈ ਆ ਦਸੰਬਰ ਤੱਕ ਤੁਸੀਂ ਦੇਖਿਓ ਜਾਂਦੇ ਜਾਂਦੇ ਭੋਗ ਪੈ ਜਾਣਾ ਗਦੇ ਦੇ ਵੀ ਸਿੰਘ ਆ ਸਕਦੇ ਆ ਕਦੇ ਆਮ ਆਦਮੀ ਪਾਰਟੀ ਪੰਜਾਬ ਚ ਨਹੀਂ ਆਸੀ ਕਿਉਂਕਿ ਤੁਸੀਂ ਦੇਖੋ ਵੀ ਜਿੰਨੇ ਝੁੱਠੇ ਵਾਅਦੇ ਕਰਕੇ ਸਰਕਾਰ ਬਣੀ ਸੀਗੀ ਟੋਟਲ ਉਸ ਤੋਂ ਗੈਸਟ ਜਾ ਕੇ ਬਣੀ ਹੈਗੀ ਸੋ ਕਿਉਂ ਮਤਲਬ ਸ਼ਹਿਰ ਦੀ ਡਵੈਲਪਮੈਂਟ ਜਿਹੜੀ ਹੋਣੀ ਚਾਹੀਦੀ ਆ ਲੋਕਾਂ ਦੇ ਚੁਣੇ ਹੋਏ ਨਮਾਇਦੇ ਜਿਹੜੀ ਆ ਤਰੱਕੀ ਕਰਨਾ ਗਿੱਲ ਸਾਹਿਬ ਕੋਲ ਵੀਡੀਓ ਤੁਹਾਨੂੰ ਉਹਨੇ ਦਿਖਾ ਦੇਣਗੇ ਕਿਸ ਤਰ੍ਹਾਂ ਪੁਲਿਸ ਕਿਸੇ ਐਮਸੀ ਦੇ ਘਰ ਜਾ ਰਹੀ ਨੇ ਇੱਕ ਨਿਕਲ ਰਿਹਾ ਐਸਐਚਓ ਦੂਸਰਾ ਥਾਣੇਦਾਰ ਪੜ ਰਿਹਾ ਤੀਸਰਾ ਕੋਈ ਪੜ ਰਿਹਾ ਇੰਨੀ ਸ਼ਹਿਰ ਦੇ ਅੰਦਰ ਡਰ ਵਰਗਾ ਮਾਹੌਲ ਬਣਾਇਆ ਹੋਇਆ ਇਵਨ ਕੱਲੇ ਐਮਸੀਆਂ ਨੂੰ ਨਹੀਂ ਸਾਡੇ ਹਲਕਾ ਇੰਚਾਰਜ ਗਿੱਲ ਸਾਹਿਬ ਨੂੰ ਵੀ ਧਮਕੀਆਂ ਦੇਈਆਂ ਵੀ ਤੇਰੇ ਤੇ ਵੀ ਪਰਚਾ ਦਰਜ ਕਰ ਦਾਂਗੇ ਮਤਲਬ ਇਹ ਗੁੰਡਾਗਰਦੀ ਬਿਲਕੁਲ ਕਿਸੇ ਕੀਮਤ ਪਰ ਬਰਦਾਸ਼ਤ ਨਹੀਂ ਹੋਊਗੀ ਜੇ ਇੱਕ ਵੀ ਐਮਸੀ ਦੇ ਬਚਾ ਦਰਜ ਕਰਿਆ ਜਾਂ ਧੱਕੇ ਸਹੀ ਕਰੀ ਤਾਂ ਸਾਰੇ ਜ਼ਿਲ੍ਹੇ ਦੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਇਹਨਾਂ ਨਾਲ ਡਟ ਕੇ ਖੜੂਗੀ ਇੱਥੇ ਪਰਮਾਨੈਂਟ ਰਾਤ ਦਿਨ ਦਾ ਧਰਨਾ ਲਾ ਦਾਂਗੇ ਜੇ ਕੋਈ ਵੀ ਧੱਕਾ ਸਾਡੇ ਨਾਲ ਹੈ ਅਸੀਂ ਟੋਟਲੀ ਡਟ ਕੇ ਜਿਹੜੀ ਡੈਮੋਕਰੈਟਿਕ ਵੇ ਨਾਲ ਚੁੜੀ ਹੋਈ ਕੌਂਸਲ ਨੂੰ ਜੇ ਤੋੜਨਗੇ ਅਸੀਂ ਕਾਰਵਾਈ ਕਰਾਂਗੇ ਸੱਤਾ ਪਾਰ ਵਾਲੇ ਵੀ ਪਿਛਲੇ ਸਰ ਥੋੜੇ ਦਿਨ ਪਹਿਲਾਂ ਬਿਆਨ ਦਿੱਤਾ ਜਦੋਂ ਉਹਨਾਂ ਦੇ ਇੱਥੇ ਕਾਰਵਾਈ ਹੋਈ ਹੈ ਕਿ ਪੁਲਿਸ ਦਾ ਪੁਲਿਸ ਨੂੰ ਯੂਜ਼ ਕਰਦੇ ਆ। ਮਿਲ ਵੀ ਪੁਲਿਸ ਸਰ ਮਤਲਬ ਕੀ ਇਸ ਕੰਮਾਂ ਦੇ ਵਿੱਚ ਇਨਵੋਲ ਹੋ ਸਕਦਾ ਹੈ। ਇਹ ਬਦਲਾਵ ਆ ਪੰਜਾਬ 'ਚ। ਕਦੇ ਵੀ ਪੰਜਾਬ 'ਚ ਇਸ ਤਰ੍ਹਾਂ ਦੀ ਗੁੰਡਾਗਰਦੀ ਨਹੀਂ ਹੋਈ ਜਿਸ ਤਰ੍ਹਾਂ ਦੀ ਇਹ ਆ। ਮੜਾ ਜਾਂ ਕੋਈ ਬਿਆਨ ਦੇ ਦੇ ਉਹਦੇ ਤੇ ਪਰਚਾ ਦਰਜ ਕਰ ਦਿੰਦੇ ਆ। ਕਿਸੇ ਨੂੰ ਚੱਕ ਕੇ ਲੈ ਜਾਂਦੇ ਆ, ਕਿਸੇ ਨੂੰ ਥ੍ਰੈਟ ਕਰਦੇ ਆ ਕਿਤੇ ਕੌਂਸਲਾਂ ਤੋੜਨ ਦੀ ਗੱਲ ਕਰਦੇ ਆ। ਆ ਤੁਸੀਂ ਦੇਖੋ ਵੀ ਹੁਣ ਮੈਂ ਤੁਹਾਨੂੰ ਤਾਜੀ ਦੱਸਾਂ ਇਹ ਕਹਿੰਦੇ ਤੇ ਸਿੱਖਿਆ ਕ੍ਰਾਂਤੀ ਆ। ਲੱਖ ਰੁਪਏ ਦੇ ਰਹੀਆਂ 22000 ਰੁਪਏ ਉਦਘਾਟਨਾ ਤੇ ਦੇ ਰਹੇ ਆ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸੋ ਬੇੜਾ ਗਰਕ ਹੋਇਆ ਪਿਆ ਸਰਕਾਰ ਦਾ ਐਡਮਿਨਿਸਟ੍ਰੇਟਿਵਲੀ ਲੱਖ ਰੁਪਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ ਇਹਨਾਂ ਨੂੰ ਕਦਾ ਕੁਝ ਬਣਦੇ ਨਹੀਂ ਇੱਕ ਸੈਕਿੰਡ ਭਾਈ ਇੱਕ ਪਿੰਟ ਪੈਸਾ ਇੱਕ ਸੈਕਿੰਡ ਮੈਂ ਆਪਣੀ ਗੱਲ ਕਰ ਦਵਾਂ ਹਾਰਡਲ ਜੌਬਸ ਨੂੰ ਤੋੜ ਕੇ ਸਰਮਜੀਤ ਜੀ ਇੱਕ ਗੱਲ ਤੁਹਾਡੀ ਜਦੋਂ ਤੁਸੀਂ ਇਹ ਗੱਲ ਕਹਿ ਰਹੇ ਹੋ ਦੀ ਆਮ ਆਦਮੀ ਪਾਰਟੀ ਜਿਹੜੇ ਤੁਹਾਡੇ ਅਕਾਲੀ ਦਲ ਦੇ ਬੰਦੇ ਸੀਗੇ ਸਾਡੀ ਟਿਕਟ ਤੇ ਚੋਣਨ ਤੁਸੀਂ ਉਹਨਾਂ ਦਾ ਕੋਣ ਉਹਨਾਂ ਤੋਂ ਤੱਕ ਕੀ ਐਕਸ਼ਨ ਲੈ ਆਉਣਾ ਪੈਗਾ ਕਿ ਤੁਹਾਡੀ ਹੁਣ ਤੱਕ ਜੇ ਇਹ ਕੋਈ ਰਿਐਕਸ਼ਨ ਨਹੀਂ ਜਿੱਤਾ ਕੋਈ ਜੇ ਸੁਣੋ ਸਾਡੇ ਬੰਦੇ ਉਹ ਇੱਕ ਇੱਕ ਨਾ ਗੱਲ ਚੰਗੀ ਤਰ੍ਹਾਂ ਸਮਝ ਲਿਓ ਪ੍ਰੈਸ਼ਰ ਪਾ ਕੇ ਪੁਲਿਸ ਦੇ ਦਬਕੇ ਮਾਰ ਕੇ ਹੋ ਸਕਦਾ ਉਹ ਨਾਲ ਲੈ ਜੇ ਪਰ ਜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੋਈ ਖੜੂਗਾ ਤਾਂ ਕਾਰਵਾਈ ਪੱਕੀ ਹੋਣੀ ਤੈ ਹੈ ਮਤਲਬ ਉਹਦੇ ਚ ਕੋਈ ਦੁਬਾਰਾ ਦੁਬਾਰਾ ਐਂਟਰੀ ਮਿਲੂਗੀ ਉਹਨਾਂ ਨੂੰ ਬਿਲਕੁਲ ਨਹੀਂ ਮਿਲੂਗੀ ਜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਡਟ ਕੇ ਕੋਈ ਖੜੂਗਾ ਉਹਨਾਂ ਨੂੰ ਦੁਬਾਰਾ ਐਂਟਰੀ ਦਾ ਕੀ ਮਤਲਬ ਹੈ ਗਾ ਸੋ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਜੇ ਅੰਗੇਸਟ ਖੜੂਗਾ ਜੀ ਤਾਂ ਇਹਨਾਂ ਨੇ ਅਜੇ ਤਾਂ ਇਹਨਾਂ ਨੇ ਮੂਵ ਕਰਿਆਗਾ ਕਿਸੇ ਨੂੰ ਵੀ ਦਬਕਾ ਮਾਰ ਕੇ ਪੁਲਿਸ ਦੇ ਪੈਰ ਦਿਖਾ ਕੇ ਕੋਈ ਇੱਧਰ-ਉੱਧਰ ਕਰ ਸਕਦਾ ਪਰ ਮੌਕੇ ਤੇ ਉਹਨਾਂ ਨੂੰ ਵੀ ਪਤਾ ਵੀ ਇਹਨਾਂ ਨੇ ਬੋਟ ਨਹੀਂ ਪਾਣੀ ਤਾਂ ਹੀ ਇਹ ਜਿਹੀ ਹਰਕਤਾਂ ਕਰ ਰਹੀਆਂ ਜੀ ਅਸੀਂ ਪੰਜਾਬ ਇੱਕ ਸਰਪਾ ਜੀ ਕਾਉਂਸਲ ਤੇ ਇਹ ਜਿਆ ਬੋਲੇ ਨਾ ਛੱਡ ਦੇਣਾ ਮੈਂ ਤੁਮੜਾ ਫਿਰ ਪਹਿਲਾਂ ਪੰਜਾਬ ਦੇ ਅੰਦਰ ਜੱਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤਦ ਤੋਂ ਲਗਾਤਾਰ ਆਮ ਆਦਮੀ ਪਾਰਟੀ ਪ੍ਰਸ਼ਾਸਨ ਦੀ ਪੁਲਿਸ ਦੀ ਦੁਰਵਰਤੋਂ ਕਰਕੇ ਸੱਤਾ ਚਕਾਬੇ ਰਹਿਣ ਦੀ ਕੋਸ਼ਿਸ਼ ਕਰ ਰਹੀ ਹੈ। ਬੀਤੇ ਸਾਲ ਜਿਹੜੀ ਪੰਚਾਇਤ ਚੋਣਾਂ ਹੋਈਆਂ ਉਹਨਾਂ ਪੰਚਾਇਤ ਚੋਣਾਂ ਦੇ ਅੰਦਰ ਸਰਵਸੰਮਤੀ ਨਾਤੇ ਜੋ ਤੱਕਾ ਹੋਇਆ ਜੋ ਮਾਰਕੁਟਾਈ ਹੋਈ ਉਹ ਖਵਾਨਾ ਚ ਨਹੀਂ ਆਇਆ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਕੇ ਪਿੰਡ ਪਿੰਡ ਦੀ ਗੱਲ ਜਿਹੜੀ ਸਾਹਮਣੇ ਆਈ ਔਰ ਕੁਝ ਆਮ ਆਦਿ ਪਾਰਟੀ ਦੇ ਐਮਐਲਏ ਨੇ ਵੀ ਰੋਸ਼ ਦਿਟਾਇਆ। ਉਸ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਚੋਣਾਂ ਹੋਈਆਂ ਅੰਮ੍ਰਿਤਸਰ ਹੋਈ, ਜਲੰਧਰ ਹੋਈ, ਫਗਵਾੜਾ ਹੋਈ, ਲੁਧਿਆਣਾ ਹੋਈ, ਪਟਿਆਲਾ ਹੋਈ। ਇਹਨਾਂ ਚੋਣਾਂ ਦੇ ਅੰਦਰ ਵੀ ਤੁਸੀਂ ਦੇਖਿਆ ਹੋਣਾ ਪਟਿਆਲੇ ਦੇ ਅੰਦਰ ਨਾਮਿਨੇਸ਼ਨ ਟਾਈਮ ਜਿਹੜੀ ਮਾਰਕਟਾਈ ਕੀਤੀ ਪੁਲਿਸ ਦਾ ਧੱਕਾ ਕੀਤਾ ਉਸ ਤੋਂ ਬਾਅਦ ਬਾਕੀ ਅਮ੍ਰਿਤਸਰ ਚਨਕਲ ਮੈਜੋਰਟੀ ਨਹੀਂ ਰੰਦਰਕੋਲ ਮੈਜੋਰਟੀ ਨਹੀਂ ਫਗਵਾੜਾ ਮੈਜੋਰਟੀ ਨਹੀਂ ਲੁਧਿਆਣਾ ਮੈਜੋਰਟੀ ਨਹੀਂ ਪੁਲਿਸੀ ਦੁਰਵਰਤੋਂ ਕਰਕੇ ਪ੍ਰਸ਼ਾਸਨ ਦੁਰਵਰਤੋਂ ਕਰਕੇ ਉਹਨਾਂ ਨੇ ਜੜਾ ਹੈਗਾ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਕੁਝ ਮਿਨਿਸਪੈਲਟੀਆਂ ਤਾਂ ਪੰਜਾਬ ਦੀ ਮਾਲਕ ਜਿਹੇ ਜਿਹੀਆਂ ਹੀ ਐ ਜਿੱਥੇ ਉਹਨਾਂ ਦਾ ਆਪ ਦਾ ਕੋਈ ਪਾਰਸ਼ਲ ਨਹੀਂ ਹੈ ਫਿਰ ਵੀ ਧੱਕੇ ਨਾਲ ਇੱਕ ਨੂੰ ਜੁਆਇਨ ਕਰਵਾ ਕੇ ਉਹਨੂੰ ਮਿਨਿਸਪੈਲਟੀ ਦਾ ਪ੍ਰਧਾਨ बनवाले शायद अरोड़ा जी ने अपने ही उठै एक कॉन्स्टिट्यूएंसी बनवाया सीगा सो भाव है कि पुलिस ਦੇ ਦਮ ਤੇ ਅ ਪ੍ਰਸ਼ਾਸਨ ਦੇ ਦਮ ਤੇ ਸਰਕਾਰ ਚਲਾਉਣ ਦੀ ਕੋਸ਼ਿਸ਼ ਕਰ ਰਹੀ ਆਮ ਆਦੀ ਪਾਰਟੀ ਠੀਕ ਹੈ ਪ੍ਰਸ਼ਾਸਨ ਤੁਹਾਡੇ ਨਾਲ ਹੈ ਠੀਕ ਹੈ ਪੁਲਿਸ ਅੰਤਰ ਤੁਹਾਡੇ ਨਾਲ ਹੈ ਤੁਸੀਂ ਧੱਕਾਸ਼ਾਹੀ ਕਰ ਸਕਦੇ ਹੋ ਤੁਸੀਂ ਖਰੜਜ ਵੀ ਕਰ ਸਕਦੇ ਹੋ ਤੁਸੀਂ ਨਿਆ ਗੌਂਡ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਇਕੋ ਸੈਂਸਸ ਦੇ ਅੰਦਰ ਉਥੇ ਦੇ ਅਕਾਲੀ ਦਲ ਭਾਜਪਾ ਕਾਂਗਰਸ ਆਮ ਆਦੀ ਪਾਰਟੀ ਦੇ ਵੀ ਲੋਕ ਸੱਜਣਾ ਕੇ ਖੜੇ ਹੋਗੇ ਤੁਸੀਂ ਝੰਜੜੀ ਤੱਕਾ ਕੀਤਾ ਝੰਜੜੀ ਚ ਅਗੇਨ ਬੀਜੇਪੀ ਅਕਾਲੀ ਦਲ ਕਾਂਗਰਸ ਇਹ ਸਾਰੇ ਸਾਂਝੇ ਤੌਰ ਤੇ ਖੜੇ ਹੋਗੇ ਅੱਜ ਤੁਸੀਂ ਖੜੇ ਤੱਕਾ ਕਰ ਰਹੇ ਹੋ ਇੱਥੇ ਵੀ ਸਾਂਝੇ ਤੌਰ ਤੇ ਖੜੇ ਆ ਤੇ ਜੇ ਤੱਕਾ ਅੱਗੇ ਵਧਾਓਗੇ ਠੀਕ ਹੈ ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ ਸੰਘਰਸ਼ ਸੜਕਾਂ ਤੇ ਕਰਾਂਗੇ ਪਰ ਇੱਕ ਗੱਲ ਯਾਦ ਰੱਖਿਓ ਜੇ ਤੁਸੀਂ 2027 ਦੀ ਚੋਣਾਂ ਦੀ ਗੱਲ ਕਰੋਗੇ ਉਥੇ ਆ ਕੇ ਆਮ ਆਦੀ ਪਾਰਟੀ ਸਿੰਗਲ ਤੇ ਰਹਿ ਜਗੀ ਜਾਂ ਤਾਂ 9 ਸੀਟਾਂ ਰਹਿਣਗੀਆਂ ਜਾਂ 2 ਸੀਟਾਂ ਤੇ ਆ ਕੇ ਇਹਨਾਂ ਦਾ ਖਾਤਮਾ ਹੋ ਜਾਏਗਾ ਮੇਰੀ ਵਰਨਿੰਗ ਹੈ ਮੇਰੀ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਵਰਨਿੰਗ ਹੈ ਐਸ ਐਚਓ ਨੂੰ ਵਰਨਿੰਗ ਹੈ ਡੀ ਐਸ ਪੀ ਨੂੰ ਵਰਨਿੰਗ ਹੈ ਇਹ ਜਿਹੜੇ ਸੀ ਆਈ ਡੀ ਦੇ ਮੁਲਾਜ਼ਮ ਘਰ ਜਾਦੇ ਇਹਨਾਂ ਨੂੰ ਵਰਨਿੰਗ ਹੈ ਸ਼ਕਲਾ ਤੁਹਾਡੀ ਸਾਡੇ ਕੋਲ ਨੇ ਸੀ ਸੀ ਟੀ ਵੀ ਕੈਮ ਰਿਕਾਰਡਿੰਗ ਸਾਡੇ ਕੋਲ ਨਾ ਫੇਰਦਾ ਕਿ ਉਹ ਤੇ ਸਾਡੀ ਸਰਕਾਰ ਬਣ ਗਈ ਸਾਡੇ ਤਰਨੇ ਨਾ ਕੱਢਿਓ ਕੀ ਉਹਨਾਂ ਦੇ ਰਾਜਸਤਾਨ ਨੂੰ ਕਰਨਾ ਪਿਆ ਅਸੀਂ ਫੇਰ ਡਿਊਟੀ ਤੋਂ ਬਾਅਦ ਜਿਹੜੇ ਜਿਹੜੇ ਅਫਸਰ ਕੰਮ ਕੀਤਾ ਉਹਨੂੰ ਫਿਰ ਛਿੱਕੇ ਟੰਗਾ ਬਿਠਾਏ ਜੇ ਸਭ ਤੁਹਾਨੂੰ ਕੀ ਦਊ ਕਿ ਆਈਆਂ ਜੀ ਦੇਖੋ ਟਾਂਕੀਆਂ ਤਾਂ ਵਿੰਗੇ ਟਡੇ ਤਰੀਕੇ ਪਰਚੇ ਦੀਆਂ ਆਉਂਦੀਆਂ ਵੀ ਪਰਚਾ ਦੇ ਦਾਂਗੇ ਪਰ ਮੈਂ ਆਪਣੀ ਇੱਕ ਬੇਨਤੀ ਐਮਸੀ ਸਾਹਿਬਾਨ ਨੂੰ ਕਰਨੀ ਚਾਹੁੰਦਾ ਜਿਹੜੇ ਫੋਟੋਆਂ ਖਿੱਚ ਕੇ ਕੱਲ ਵੀ 18 ਬੰਦਿਆਂ ਨੇ ਪਾਈ ਹੋਈ ਸੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸ਼ਹਿਰ ਦੀ ਤਰਫ ਤੇ ਸਾਰੀ ਪਾਰਟੀਆਂ ਦੀ ਤਰਫ ਤੇ ਵੀ ਤੁਸੀਂ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ ਤੁਸੀਂ ਮਿਸ ਗਾਈਡ ਕਰਕੇ ਇਹ ਤੱਕਾ ਨਾ ਕਰਵਾਓ ਆਪਾਂ ਇਸੇ ਸ਼ਹਿਰ 'ਚ ਰਹਿਣਾ ਪਤਾ ਨਹੀਂ ਕਿਹੜੇ ਲੀਡਰ ਨੇ ਇੱਥੋਂ ਚੋਣ ਲੜਨੀ ਜਾਂ ਨਹੀਂ ਲੜਨੀ ਪਤਾ ਨਹੀਂ ਉਹਨੇ ਲੜਨੀ ਆ ਜਾਂ ਕਿਤੇ ਹੋਰ ਪਾਸੇ ਜਾ ਕੇ ਲੜਨੀ ਪਰ ਆਪਾਂ ਇਸ ਸ਼ਹਿਰ 'ਚ ਰਹਿਣਾ ਸੋ ਬੇਨਤੀ ਹੈ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ ਤੁਹਾਡੇ ਕੋਲ ਬਹੁਤ ਹੈਗਾ ਉਹ ਇੱਕ ਕਾਨੂੰਨ ਦੇ ਮੁਤਾਬਕ ਪ੍ਰਕਿਰਿਆ ਤੁਸੀਂ ਏਜੰਡਾ ਨਿਕਲ ਗਿਆ ਤੁਸੀਂ ਤਾਰ ਲਿਓ ਪਰ ਆ ਜੋ ਕਰ ਰਹੇ ਹੈ ਤਾਂ ਕਾ ਤੁਸੀਂ ਪੁਲਿਸ ਦੇ ਦਬਾਅ ਥੱਲੇ ਅਲੱਗ-ਅਲੱਗ ਤਰੀਕੇ ਸੋ ਉਹ ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਇਹ ਸ਼ਹਿਰ ਦਾ ਮਾਹੌਲ ਨਾ ਖਰਾਬ ਕਰਿਓ ਹਰ ਬੰਦਾ ਜਾਗਰਿਕਾ ਹਰ ਬੰਦੇ ਨੂੰ ਪਤਾ ਹੈ ਵੀ ਪਹਿਲਾਂ ਕੀ ਹੋਇਆ ਕਿ ਆ ਕੁਝ ਹੋ ਕੇ ਤੁਸੀਂ ਪਹਿਲਾਂ ਮੁਕਰੇ ਦਾਉ ਸਾਹਿਬ ਸਾਡਾ ਜੋ ਬਹੁਤ ਇੱਥੇ ਸਾਡੇ ਸ਼ਹਿਰ ਦੇ ਜਿਹੜੇ ਮੰਨਦੇ ਨੇ ਵੀ ਬਹੁਤ ਧਾਰਮਿਕ ਸਥਾਨ ਡਰਦੇ ਵੀ ਨੇ ਤੁਸੀਂ ਉਹਨਾਂ ਦੀਆਂ ਸੌਂਵਾਂ ਖਾ ਕੇ ਮੁਕਰੇ ਮੁਕਰੋ ਕੋਈ ਨਹੀਂ ਉਹ ਤਾਂ ਪ੍ਰਮਾਤਮਾ ਕਹਿੰਦੇ ਜਿਵੇਂ ਹਿਸਾਬ ਹੈ ਤੁਹਾਡਾ ਸਭ ਦਾ ਹੋਊਗਾ ਪਰ ਗੱਲ ਇਹ ਹੈ ਵੀ ਤੁਸੀਂ ਆਹ ਕੰਮ ਹੁਣ ਨਮਾ ਜਿਹੜਾ ਕਰਨ ਲੱਗੇ ਆ ਇਹ ਨਾ ਕਰਿਓ ਅੱਜ ਤੱਕ ਸਾਡੇ ਸ਼ਹਿਰ ਦੀ ਇਹ ਸਿਆਸਤ ਨਹੀਂ ਰਹੀ ਵੀ ਇੱਕ ਦੂਜੇ ਦੇ ਪਰਚੇ ਦਿੱਤੇ ਜਾਂ ਕੁਝ ਦਿੱਤਾ ਉਹ ਅੱਜ ਤੱਕ ਠੀਕ ਰਿਹਾ ਪਰ ਹੁਣ ਆ ਨਮਾ ਜਿਹੜਾ ਕੰਮ ਨਾ ਕਰਿਓ ਦੇਖੋ ਇੱਥੇ ਤੱਕ ਦਬਾਅ ਪਾਇਆ ਜਾ ਰਿਹਾ ਹੈ ਜਨਵਰੀ 2023 ਚ ਇੱਕ ਪਹਿਲਾਂ ਵੀ ਇਹ ਨੋ ਕੰਫੀਡੈਂਸ ਦਾ ਲੈ ਕੇ ਆਏ ਸੀ ਉਦੋਂ ਮਾਨ ਸਿੰਘ ਜੋ ਕਿ ਐਨੇ ਪ੍ਰਾਣੇ ਐਮਸੀ ਨੇ ਮੇਰੇ ਖਾ ਲਗਾਤਾਰ ਕਿੰਨੇ ਸਾਲਾਂ ਤੋਂ ਜਿੱਤਦੇ ਆਉਂਦੇ ਨੇ ਤੇ ਉਹਨਾਂ ਦਾ ਇੱਕ ਭਤੀਜਾ ਸੀ ਅਮਨਦੀਪ ਅੰਮੂ ਉਹਨਾਂ ਦੇ ਉੱਤੇ ਪਰਚਾ ਦਿੱਤਾ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਹੁਣ ਪਰਸੋਂ ਉਹਨਾਂ ਨੂੰ ਕਹਿਤਾ ਵੀ ਅੱਜ ਦੇਖੋ ਕਿੰਨੇ ਸਾਲ ਬਾਅਦ ਉਹਨਾਂ ਨੂੰ ਕਹਿਤਾ ਵੀ ਕੱਲ ਨੂੰ ਸੋਮਵਾਰ ਨੂੰ ਤੁਹਾਡਾ ਚਲਾਨ ਪੇਸ਼ ਹੋਣਾ ਤੁਝ ਕੋਰਟ ਚ ਜਾਓ ਸੋ ਇੱਕ ਦਬਾਅ ਦੀ ਜਿਹੜੀ ਰਾਜਨੀਤੀ ਹੈ ਉਹ ਕਰਾਈ ਜਾ ਰਹੀ ਹੈ ਸੋ ਮੇਰੀ ਬੇਨਤੀ ਐਮਸੀ ਸਹਿਬਾਨ ਨੂੰ ਵੀ ਇੱਥੇ ਰਹਿਣਾ ਇੱਥੇ ਆਪਾਂ ਜੰਮੇ ਪੜੇ ਇੱਥੇ ਮਰਨਾ ਆਪਾਂ ਆਪਣਾ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ ਬਾਕੀ ਠੀਕ ਹੈ ਤੁਹਾਡੇ ਕੋਲ ਬਹੁਤ ਹੈਕਰ ਤੁਹਾਡੇ ਆਪ ਕਾਨੂੰਨੀ ਪ੍ਰਕਿਰਿਆ ਨਾਲ ਤੁਸੀਂ ਤਾਰ ਲੋ ਪ੍ਰਧਾਨ ਨੂੰ ਸੋ ਇਹ ਮੈਂ ਜਰੂਰ ਬੇਨਤੀ ਤੁਹਾਡੇ ਤਰੂ ਉਹਨਾਂ ਨੂੰ ਐਮਸੀ ਸਹਿਬਾਨ ਨੂੰ ਕਰਾਂ 11 ਜਿਹੜੇ ایਓ ਬਦਲ ਗਏ ਜੀ 3 ਸਾਲਾਂ ਚੱਲ ਕੇ ਇਤਿਹਾਸ ਚ ਨਹੀਂ ਕਰੀ ਉਹਦੇ ਬਾਰੇ ਕੀ ਕਹੂੰ ਤੁਸੀਂ ਦੇਖੋ ਜੀ ਫਿਰ ਉਹੀ ਹੈ ਨਾ ਜੀ ਫਰਸਟ੍ਰੇਸ਼ਨ ਹੈ ਕੋਈ ਹੁੰਦਾ ਜੀ ਵੀ 3 ਸਾਲਾਂ ਦੇ ਵਿੱਚ 11 ایਓ ਬਦਲ ਗਏ ਹੋ ਅੱਜ 400 ਕਰੋੜ ਦੇ ਕਰੀਬ ਰੁਪਈਆ ਪੇ ਆ ਸਾਡੀ ਐਮਸੀ ਕੋਲ ਲੋਕ ਲੋਕ ਪਾਣੀ ਨੂੰ ਤਰਸ ਰਹੇ ਨੇ ਸੀਵਰੇਜ ਨੂੰ ਤਰਸ ਰਹੇ ਨੇ ਹੋਰ ਜਿਹੜੀਆਂ ਫੈਸਿਲਟੀਆਂ ਉਹਨੂੰ ਤਰਸ ਰਹੇ ਨੇ ਜਦ ਕਿ ਸਰਕਾਰ ਨੇ ਕੋਈ ਪੈਸਾ ਨਹੀਂ ਦੇਣਾ ਲੋਕਾਂ ਦਾ ਪੈਸਾ ਤੁਹਾਡੇ ਟੈਕਸਾਂ ਦਾ ਨਕਸ਼ਿਆਂ ਦਾ ਪੈਸਾ ਕਮੇਟੀ ਕੋਲ ਪਿਆ ਲੇਕਿਨ ਉਹ ਲਾਉਣ ਨਹੀਂ ਦਿੱਤਾ ਜਾ ਰਹੇ ਆ ਬਿੰਗੇ ਪੇਡੇ ਤਰੀਕੇ ਜੀ ਉੱਥੇ ਮਤੇ ਰੋਕੇ ਜਾ ਰਹੇ ਨੇ ਤੇ ਜੇ ਕੋਈ ਇਥੋਂ ਪਾਸ ਕਰਕੇ ਭੇਜਦੇ ਤਾਂ ਉੱਥੋਂ ਪਾਸ ਨਹੀਂ ਹੁੰਦੇ ਸੋ ਅੱਜ ਸ਼ਹਿਰ ਹੂਂਦ-ਹੂਂਦ ਪਾਣੀ ਨੂੰ ਤਰਸ ਰਿਹਾ ਤੇ 400 ਕਰੋੜ ਬੈਂਕਾਂ ਚ ਪਿਆ ਰੁਲਦਾ ਸੋ ਸਾਡੀ ਬੇਨਤੀ ਹੈ ਵੀ ਆ ਕੰਮ ਨਾ ਕਰੋ ਸ਼ਹਿਰ ਸਾਰਿਆਂ ਦਾ ਆਪਣਾ ਸਾਂਝਾ ਅਸੀਂ ਪਹਿਲਾਂ ਵੀ ਇੱਕ ਵਾਰੀ ਅਪੀਲ ਕੀਤੀ ਸੀ ਵੀ ਜਿਹੜਾ ਮਰਜ਼ੀ ਦਾ ਕ੍ਰੈਡਿਟ ਲੈ ਲਓ ਪਰ ਲੋਕਾਂ ਲੋਕਾਂ ਦੇ ਨਾਲੇ ਧੱਕਾ ਨਾ ਕਰੋ ਵੀ ਲੋਕ ਜਿਹੜੇ ਵਿਕਾਸ ਤੋਂ ਜਿਹੜੇ ਵਾਂਝੇ ਰਹਣੇ ਲੋਕਾਂ ਦੇ ਹੀ ਪੈਸੇ ਲੋਕਾਂ ਤੇ ਲਾਏ ਜਾਣ ਸਰ ਇੱਕੋ ਕਹਿ ਰਹੇ ਆ ਵੀ ਅਸੀਂ ਜਿਹੜਾ ਵਿਕਾਸ ਨਹੀਂ ਹੋ ਰਿਹਾ ਤਾਂ ਅਸੀਂ ਪ੍ਰਧਾਨ ਨੂੰ ਲਾ ਰਹੇ ਹਾਂ ਕੀ ਲੱਗਦਾ ਵੀ ਜਿਹੜੇ 6 ਮਹੀਨੇ ਰਹਿੰਦੇ ਉਹ ਤੇ ਵਿਕਾਸ ਕਰ ਹੋ ਜੂਗਾ ਤੁਸੀਂ ਦੇਖੋ ਜੀ 4 ਸਾਲ ਦੇ ਵਿੱਚ ਇਹ ਸਭ ਨੂੰ ਪਤਾ ਹਰ ਦੇਖੋ ਅੱਜ ਸੋਸ਼ਲ ਮੀਡੀਆ ਦਾ ਜਮਾਨਾ ਹੈ ਮੇਰੇ ਕਾ ਪਿਛਲੀ ਮੀਟਿੰਗ ਵਿੱਚ ਵੀ ਸ਼ਾਇਦ 200 ਕਰੋੜ ਦੇ ਕਰੀਬ ਤੁਸੀਂ ਵੀ ਵਿਚੇ ਹੋਣ ਮੇਰੇ ਕਾ 200 ਕਰੋੜ ਦੇ ਕਰੀਬ ਕੰਮ ਪਾਏ ਨੇ ਜੀ ਲੇਕਿਨ ਉਹ ਪਾਸੇ ਨਹੀਂ ਹੋਣਦੇ ਤੇ 2-2 ਸਾਲ 1.5-1.5 ਸਾਲ ਮਤੀ ਨਹੀਂ ਪਾਸ ਹੋ ਕੇ ਹੁੰਦੇ ਜੀ ਉੱਥੋਂ ਜਿਹੜੇ ਪਾ ਕੇ ਭੇਜਦੇ ਨੇ ਆਪਣੇ ਤੇ ਉੱਥੋਂ ਉਹਨਾਂ ਦੀ ਪਰਮਿਸ਼ਨਾਂ ਨਹੀਂ ਮਿਲਦੀਆਂ ਜੀ ਉਹ ਰੋਕਿਆ ਜਾ ਰਿਹਾ ਹੈ ਉਹਨਾਂ ਦੀ ਇਕੱਠਾ ਤਾਂ ਪਾਉਂਦੇ ਤਾਂ ਇਜੈਕਸ਼ਨ ਲੱਗਦੀ ਸੀ ਐਵੇਂ ਮੈਨੇ ਮੈਡਮ ਮੀਟਿੰਗ ਨਹੀਂ ਕਰਦੀ ਬਿਲਕੁਲ ਨਹੀਂ ਜੀ ਤੁਸੀਂ ਐਂ ਕਰੋ ਮੈਡਮ ਤੇ ਸਾਰਾ ਰਿ ਸਾਰਾ ਕਿਆ ਉਹਨੂੰ ਰੋਕਿਆ ਜਾ ਰਿਹਾ ਜੀ ਉਹ ਹਰ ਗੱਲ 빙ੇ ਡੇਢੇ ਤਰੀਕੇ ਕਿਉਂਕਿ ਦੇਖੋ ਮੀਟਿੰਗ ਹੁੰਦੀ ਡਿਵੈਲਪਮੈਂਟ ਦੀ ਤਾਂ ਜਦੋਂ ਐਸਟੀਮੇਟ ਬਣ ਕੇ ਆਉਂਦੇ ਨੇ ਉਹ ਐਸਟੀਮੇਟ ਹੀ ਨਹੀਂ ਅਕਸਰ ਉਹਨੂੰ ਬਣਾਉਣ ਦਿੱਤੇ ਜਾਂਦੇ ਵੀ ਐਸਟੀਮੇਟ ਨਹੀਂ ਬਣਾਉਣੇ ਜੇ ਉਹ ਐਸਟੀਮੇਟ ਨਹੀਂ ਬਣਨੇ ਤਾਂ ਮੀਟਿੰਗ ਨਹੀਂ ਹੋਣੀ ਤੇ ਪਾਸ ਕੀ ਕਰਨਗੇ ਸੋ ਇਹ ਨਾ ਇਹ ਜਾਣ ਪੁੱਝ ਕੇ ਜਿਹੜਾ ਤੱਕਾ ਕੀਤਾ ਜਾ ਰਿਹਾ ਆ ਤੁਸੀਂ ਦੇਖ ਲਿਓ ਵੀ 6 ਮਹੀਨੇ ਜੀ ਵੀ ਤੁਸੀਂ ਦੇਖ ਲਿਓ ਵੀ ਕੀ ਜੇ ਆਪਣਾ ਬਣਾ ਵੀ ਲੈਣਗੇ ਤੇ ਕਿੰਨੀ ਕੀ ਤੁਹਾਡੇ ਸਾਹਮਣੇ ਆ ਜਾਣਾ ਜੀ ਸਾਰਾ ਕੁਝ i'm okay. okay.